ਕਹਿੰਦੇ ਕਿ ਫਤੇਜ ਜੀ ਇੱਕ ਵਾਰ ਫਿਰ ਸਾਡੇ ਡਮੀ ਆਗੂ ਨੇ ਆਪ ਦੀ ਉਸ ਦਿਲੀ ਦਾ ਰੰਕਾਵਾ ਕੀਤਾ ਹੈਗਾ ਜਿਹੜਾ ਵਿਕਰਮਜੀਠਾ ਖੋਲ ਕੇ ਇਸ ਤੇ ਸਰਕਾਰ ਦੇ ਕਾਰਨਾਮੇ ਨੂੰ जग ਜਾਗੇ ਤਰਪਾ ਇਹਨਾਂ ਦੀ ਕਾਰੀਕਰਤੂਤਾ ਨੂੰ ਲੋਕਾਂ ਦੇ ਸਾਹਮਣੇ ਲੈ ਕੇ ਆਉਂਦਾ ਭਾਵੇਂ ਇਹਨਾਂ ਦੇ ਮੰਤਰੀ ਦੀ ਅਸ਼ਲੀਲ ਗੱਲਾਂ ਹੋਣ ਭਾਵੇਂ ਇਹਨਾਂ ਦੇ ਕਰਪਸ਼ਨ ਦੀ ਗੱਲਾਂ ਹੋਣ ਹਰ ਚੀਜ਼ ਨੂੰ ਬੇਬਾਕੀ ਤੇ ਬਹਾਦਰੀ ਦੇ ਨਾਲ ਲੋਕਾਂ ਦੇ ਸਾਹਮਣੇ ਰੱਖਦਾ ਹੈ ਅੱਜ ਇਹ ਗਮੀ ਆਪੋ ਨੇ ਇੱਕ ਵਾਰ ਫੇਰ ਉਸ ਬੰਦੇ ਨੂੰ ਇਕੱਲੇ ਤੰਗ ਕਰਨ ਵਾਸਤੇ ਡਰਾਉਣ ਵਾਸਤੇ ਜਿਵੇਂ ਉਸ ਦੇ ਡੰਡੇ ਦੀ ਦਲ ਜ਼ੋਰ ਦੇ ਨਾਲ ਮੈਂ ਮੁਲਾਜ਼ਮਾਂ ਨੂੰ ਡਰਾ ਦਿੰਦਾ ਐ ਮੈਂ মিডিਆ ਨੂੰ ਡਰਾ ਦਿੰਦਾ ਐ ਮੈਂ ਆਪਣੇ ਬਿਰੋਤੀਏ ਕਾਂਗਰਸ ਨੂੰ ਡਰਾਈ ਬੈਠਾ ਐ ਤਾਂ ਮੈਂ ਇਸ ਪਰਿਵਾਰ ਨੂੰ ਵੀ ਡਰਾਵਾਂ ਮੈਂ ਇਹਨੂੰ ਚੰਗਾ ਇਸ ਤਰ੍ਹਾਂ ਦੱਸਣਾ ਚਾਹੁੰਦੀ ਆ ਇਹ ਪਰਿਵਾਰ ਕਿਸ ਤੋਂ ਵੱਡੇ ਵੱਡਿਆਂ ਤੋਂ ਨਹੀਂ ਡਰਿਆ ਤੂੰ ਕਿਹੜੇ ਖੇਤ ਦੀ ਬੋਲੀ ਐ ਲਾਲ ਜਿੰਨਾ ਜ਼ੋਰ ਲਾਣਾ ਹੈਗਾ ਅੱਜ ਮੇਰੇ 85 ਸਾਲ ਦੇ ਪਿਓ ਨੂੰ ਤੁਸੀਂ ਸਮਨ ਕਰ ਰਹੇ ਹੋ ਜਿਹੜੇ ਬੰਦਿਆਂ ਨੇ ਸਾਡੇ ਯੂਪੀ ਬਿਹਾਰ ਕਾਰੋਬਾਰਾਂ 'ਚ 15-15 ਸਾਲਾਂ ਤੋਂ ਕੰਮ ਛੱਡਿਆ ਹੋਇਆ ਹੈਗਾ 20 ਸਾਲ ਤੋਂ ਛੱਡਿਆ ਉਹਨਾਂ ਨੂੰ ਜਾ ਕੇ ਉਹਨਾਂ ਦੇ ਪਿੰਡਾਂ ਤੋਂ ਦੂਜੇ ਸੂਬਿਆਂ ਤੋਂ ਉਹਨਾਂ ਨੂੰ ਤੁਸੀਂ ਦੁਖੀ ਤੰਗ ਕਰ ਰਹੇ ਹੋ ਲੱਭ ਲੋ ਵੱਡੇ ਤੋਂ ਪਹਿਲੀ ਸਰਕਾਰਾਂ ਨੇ ਵੀ ਪੂਰਾ ਜ਼ੋਰ ਲਾ ਲਿਆ ਸੀਗਾ ਜਿਹੜੇ ਬੰਦੇ ਨੇ ਕੁਝ ਕੀਤਾ ਨਹੀਂ ਹੈਗਾ ਕਿੱਥੋਂ ਲੱਭ ਲੋਗੇ ਨਸ਼ਿਆਂ ਦੀ ਹੱਦ ਪਾਰ ਤੁਸੀਂ ਕੀਤੀ ਜਿਹੜੇ ਭੋਲੇ ਨੂੰ ਅਸੀਂ ਫੜਿਆ ਸੀਗਾ ਪਹਿਲੇ ਕਾਂਗਰਸੀਆਂ ਨੇ ਉਹਦੇ ਸਾਥੀ ਛੜੇ ਤੂ ਤਾਂ ਉਹਨੂੰ ਛੱਡਵਾਤਾ ਤੇ ਪਿੰਡ ਪਿੰਡ ਘਰ ਘਰ ਤੱਕ ਇਹ ਨਸ਼ਾ ਅੱਜ ਕਿਵੇਂ ਕੁੜੀਆਂ ਸੜਕਾਂ 'ਤੇ ਕਿਵੇਂ ਡਿੱਗਦੀਆਂ ਫਿਰਦੀਆਂ ਨੇ ਤੇ ਹੁਣ ਤੁਸੀਂ ਆਪ ਕੀ ਖਾਂਦੇ ਪੀਂਦੇ ਹੋ ਕੀ ਕਰਦੇ ਹੋ ਜਿਹਦੇ ਕਰਕੇ ਪੰਜਾਬ ਦੇ ਹਰੇਕ ਹੱਕ ਨੂੰ ਪਾਵੇ ਪੰਜਾਬ ਦਾ ਪਾਣੀ ਹੋਵੇ ਪਾਵੇ ਪੰਜਾਬ ਦੀਆਂ ਨੌਕਰੀਆਂ ਹੋਣ ਪਾਵੇ ਪੰਜਾਬ ਦੀ ਰਾਜਧਾਨੀ ਉਹ ਕਿਹੜੀ ਚੀਜ਼ ਨਾਲ ਤੁਸੀਂ ਸੁਣਦਾ ਤਾਂ ਨਹੀਂ ਕੀਤਾ ਕਿ ਤੇਰੇ ਆਖਰੇ ਨੇ ਤਾਂ ਐਸੀ ਵਿਕਰਮ ਜੀਤਿਆ ਤਾਂ ਗੋਢੀ ਟੇਕੇ ਬਾਲਤ ਵਿੱਚ ਲਿਖਕ 'ਚ ਮਾਫੀ ਹੁੰਦੀ ਸੀ ਅੱਜ ਰੇਤਾ ਕਰਦੇ ਹੋ ਤੁਸੀਂ ਕਦੇ ਮੇਰੇ ਮਾਪਿਆਂ ਦੇ ਘਰੇ ਕਦੇ ਮੇਰੇ ਭਰਾ ਦੇ ਘਰੇ ਕਰੇ ਕਰੇ ਮੁਲਾਜ਼ਮਾਂ ਦੇ ਘਰੇ ਅੱਜ ਵਿਕਰਮ ਦੇ ਘਰੇ ਪਹੁੰਚ ਗਿਆ ਅਸੀਂ ਤਾਂ ਨਾ ਡਰਨ ਵਾਲੇ ਲਾਲੇਪੁਰਾ ਜ਼ੋਰ ਲਾਣਾ ਯਾਦ ਰੱਖੀ ਨਬ ਦੇਸ਼ ਛੱਡ ਕੇ 1.5 ਸਾਲ ਬਾਅਦ ਤੁਹਾਨੂੰ ਭੱਜਦੀ ਕੋਸ਼ਿਸ਼ ਕਰੇਗਾ ਜਿੱਥੇ ਵੀ ਤੋ ਹਾਂਗਾ ਫਿਰ ਕਿਸੇ ਹਿੱਟ ਕੇ ਮੈਨੂੰ ਵਾਪਸ ਲੈ ਕੇ ਆਵਾਂਗੇ ਤੇ ਸਾਰੇ ਪੰਜਾਬ ਦੇ ਲੋਕਾਂ ਦੇ ਖਿਲਾਫ ਜਿਹਦੇ ਖਿਲਾਫ ਇਹ ਸਰਕਾਰ ਨੇ ਜ਼ੋਰ ਜ਼ਬਰ ਕੀਤਾ ਹੈ ਇੱਕ ਇੱਕ ਅਫਸਰ ਨੂੰ ਇੱਕ ਇੱਕ ਪੀੜਤ ਨੂੰ ਜਵਾਬ ਦੇਣ ਵਾਸਤੇ ਘਠੇਰੇ 'ਚ ਖੜਾ ਕਰ। ਬਹੁਤ-ਬਹੁਤ